ਤੁਹਾਡੇ ਨਾਲ 2-4 ਮਿੰਟ ਕਰਨੀ ਹੈ। ਇੱਕ ਤਾਂ ਮੈਂ ਪਿੰਡ ਵਾਲਿਆਂ ਨੂੰ, ਆ ਮਾਵਾਂ ਨੂੰ ਤੇ ਮੇਰੀਆਂ ਭੈਣਾਂ ਨੂੰ ਤੇ ਬਜ਼ੁਰਗਾਂ ਨੂੰ ਪੁੱਛਣਾ ਚਾਹੁੰਦਾ ਕਿ ਮਗਰਲੇ 4 ਸਾਲਾਂ 'ਚ ਤੁਹਾਡੇ ਜਾਂ ਤੁਹਾਡੇ ਪਰਿਵਾਰ ਦੇ ਜਾਂ ਤੁਹਾਡੇ ਰਿਸ਼ਤੇਦਾਰ ਦੇ ਜਾਂ ਤੁਹਾਡੇ ਕੁੜਮਾਚਾਰੀ 'ਚ ਤੁਹਾਡੀਆਂ ਨਨਾਨਾਂ ਦੇ, ਭਰਜਾਈਆਂ ਦੇ ਜ਼ਿੰਦਗੀ ਦੇ ਜੀਵਨ 'ਚ ਕੋਈ ਤਬਦੀਲੀ ਆਈ ਹੈ? ਸਰਕਾਰ ਨੇ ਕੋਈ ਫਾਇਦਾ ਕੀਤਾ ਹੈ ਤੁਹਾਡਾ ਲੋਕਾਂ ਦਾ? ਤੁਹਾਡੇ ਪਿੰਡ ਨਹੀਂ ਕੀਤਾ, ਤੁਹਾਡੇ ਰਿਸ਼ਤੇਦਾਰ ਦਾ ਕਿਸੇ ਨੂੰ ਕੋਈ ਨੌਕਰੀ ਲਾਤਾ ਹੋਵੇ? ਕਿਸੇ ਦਾ ਕੋਈ ਚਵੰਨੀ ਫਾਇਦਾ ਇਸ ਸਰਕਾਰ ਨੇ ਮਗਰਲੀ 4 ਸਾਲ ਨਹੀਂ ਕੀਤਾ। ਸਾਡੀ ਗੱਲ ਤੇ ਯਕੀਨ ਨਾ ਕਰੋ, ਆਪਦੇ ਰਿਸ਼ਤੇਦਾਰੀ 'ਚ ਜਰਾ ਪੁੱਛ ਪੜਤਾਲ ਕਰ ਲਓ। ਆ ਬੀਬੀਆਂ ਨੂੰ 1000 ਰੁਪਇਆ ਦਿੰਦਾ ਸੀ ਭਗਵੰਤ ਸਿੰਘ ਮਾਨ। ਲੈ 1000 ਤਾਂ ਕੀ ਦੇਣਾ ਸੀ, ਮਾਂ ਦਿਆਂ ਪੁੱਤਾਂ ਨੇ 30 ਕਿਲੋ ਕਣਕ ਦੀ ਥਾਂ ਤੇ 5 ਕਿਲੋ ਕਰ। ਵੋਟਾਂ ਬਹੁਤ ਪਾਈਆਂ ਤੁਸੀਂ, ਹੁਣ ਕਹਿੰਦੀ ਆ ਹਾਂ ਇਹ ਗੱਲ ਠੀਕ ਹੈ, ਪਰ ਉਦੋਂ ਝਾੜੂ ਬੜਾ ਫੇਰਿਆ ਬੇਬੇ।
ਵੀ ਬੰਦ ਹੋ ਗਈ ਹੈ ਜੀ, 5 ਕਿਲੋ ਬੰਦ ਹੋ ਗਈ।
ਅੱਛਾ ਸੁਣ ਲਾ, 5 ਕਿਲੋ ਕਣਕ ਕਰਤੀ ਤੇ ਕਾਰਡ ਕੱਟਦੇ, ਤੇ ਰਹਿੰਦੀ ਖੁੰਦੀ ਨਰੇਗਾ ਵੀ ਬੰਦ ਕਰਤੀ ਜਿਹੜੀ ਕਾਂਗਰਸ ਨੇ ਚੱਲਦੀ ਆ ਹੁਣ। ਪਿੰਡਾਂ ਦੇ ਵਿੱਚ ਉਹ ਮਾੜਾ ਹਾਲ ਕਰਤਾ ਜਿਨ੍ਹਾਂ ਨੇ ਵਿਚਾਰਿਆਂ ਨੇ ਆਪਦਾ ਦਿਹਾੜੀ ਟੱਪਾ ਕਰਕੇ ਬਜ਼ੁਰਗ ਬੇਬੇ ਨੇ ਆਪਦਾ ਕੰਮ ਚਲਾਉਣਾ ਸੀ, ਕਈਆਂ ਦੀਆਂ ਪੈਨਸ਼ਨਾਂ ਕੱਟ ਦਿੱਤੀਆਂ। ਇਹ ਹਾਲਾਤ ਹੈ ਪੰਜਾਬ ਦੀ ਸਰਕਾਰ ਦੇ ਤੇ ਬਦਲਾਅ ਦੀ ਸਰਕਾਰ ਦੇ। ਹੁਣ 4 ਸਾਲ ਹੋ ਗਏ, ਅਖੀਰਲਾ ਸਾਲ ਰਹਿ ਗਿਆ। ਪਾਣੀ ਵਾਲੇ ਬਾਈ 2 ਮਿੰਟ ਖੜ ਜਾ ਯਾਰ, ਯਾਰ ਕਾਕਾ ਤੂੰ ਵਿਚਾਲੇ। ਸੋ ਇਹ ਹਾਲਾਤ ਹੈ ਪਿੰਡਾਂ ਦੇ ਵਿੱਚ। ਹੁਣ ਰੱਬ ਦੀ ਮਾਰ ਪੈ ਗਈ, ਹੜ੍ਹ ਆ ਗਏ। ਇਹ ਹੜ੍ਹ ਰੱਬ ਦੀ ਮਾਰ ਨੇ ਤਾਂ ਦਿੱਤੇ ਹੀ ਦਿੱਤੇ, ਪਰ ਜੇ ਪੰਜਾਬ ਦੀ ਸਰਕਾਰ ਸਿਆਣੀ ਹੁੰਦੀ ਨਾ, ਫਿਰ ਜਿਹੜਾ 5 ਲੱਖ ਕਿੱਲੇ ਦਾ ਨੁਕਸਾਨ ਹੋਇਆ ਉਹ ਲੱਖ ਕਿੱਲੇ ਦਾ ਹੀ ਹੋਣਾ ਸੀ। ਕਦੋਂ ਗੇਟ ਚੱਕਦੇ, ਪਾਣੀ ਜਮ੍ਹਾਂ ਕਰਕੇ ਰੱਖਿਆ ਵੀ ਟੇਲਾਂ ਤੱਕ ਪਹੁੰਚਾਵਾਂਗੇ, ਇੱਕੋ ਦਮ ਰਾਤ ਬਰਾਤੇ ਗੇਟ ਖੋਲਤੇ ਡੈਮਾਂ ਦੇ, ਉਹ ਸਾਰਾ ਕੁਝ ਰੋੜ ਕੇ ਲੈ ਗਏ। ਤੇ ਹੁਣ ਕਹਿੰਦਾ ਦਸੰਬਰ ਤੱਕ ਤੁਸੀਂ ਮਿੱਟੀ ਚੱਕ ਲਓ, ਰੇਤਾ ਚੱਕ ਲਓ, ਤੇ ਦਸੰਬਰ ਤੋਂ ਬਾਅਦ ਮਾਮਾ ਕੌਣ ਚੱਕੂਗਾ? ਤੂੰ। ਸਾਡੀ ਮਿੱਟੀ, ਸਾਡਾ ਖੇਤ, ਇਹ ਪਰਮਿਸ਼ਨ ਤੇਰੇ ਤੋਂ ਲੈਣੀ ਆ, ਆਪਦਾ ਸਫਾਈ ਕਰੋ। ਤੁਹਾਡੇ ਪਿੰਡ ਜਾਂ ਆਸੇ-ਪਾਸੇ ਗੁਆਂਢੀਆਂ ਜਿਨ੍ਹਾਂ ਦੇ ਕੋਠੇ ਡਿੱਗ ਪਏ, ਕਿੰਨੇ ਪਾਤੇ ਨੇ?
ਕਿਸੇ ਦਾ ਕੱਖ ਨਹੀਂ ਕੀਤਾ। ਸਾਡਾ 1000 ਰੁਪਇਆ, ਇਹਨਾਂ ਦਾ 1000 ਰੁਪਇਆ ਸਾਡੀਆਂ ਬੇਬੇ ਨੇ ਯਾਦ ਰੱਖਿਆ, ਸਾਡਾ 1000 ਰੁਪਇਆ ਭੁੱਲ ਗਈਆਂ। 500 ਪੈਨਸ਼ਨ ਹੁੰਦੀ ਸੀ ਆ ਬਾਦਲ ਦੇ ਰਾਜ 'ਚ, ਕਾਂਗਰਸ ਆਈ 1500 ਕੀਤੀ, ਇੱਕ ਮਿੰਟ 'ਚ ਭੁੱਲ ਗਈਆਂ। ਏਦਾਂ ਨਗਦ ਦਿੱਤਾ ਤੁਹਾਨੂੰ 1000 ਰੁਪਇਆ? ਬੱਸਾਂ ਦਾ ਕਿਰਾਇਆ ਬੀਬੀਆਂ ਬੇਬੇ ਦਾ ਮੁਫਤ ਕੀਤਾ, ਕਿਹਨੇ ਕੀਤਾ ਦੱਸੋ? ਕਾਂਗਰਸ ਪਾਰਟੀ ਨੇ। 16,000 ਮਿਲਦਾ ਸੀ ਬਾਦਲ ਦੇ ਰਾਜ 'ਚ ਤੁਹਾਨੂੰ ਕੁੜੀ ਦੇ ਵਿਆਹ ਦਾ, ਤੇ 51,000 ਅਸੀਂ ਕੀਤਾ। ਜਾਂ ਜਿੱਦੇ ਦਾ ਆਇਆ ਹੈ, ਰੰਗਲਾ ਪੰਜਾਬ ਵਾਲੇ ਤੇ ਝਾੜੂ ਵਾਲੇ ਰੁਪਈਆ ਵਧਾਇਆ ਨਹੀਂ ਤੇ ਸ਼ਗਨ ਸਕੀਮ ਆਉਂਦੀ ਨਹੀਂ 2-2 ਸਾਲ, ਉਦੋਂ ਨੂੰ ਕੁੜੀ ਦੇ ਤਾਂ ਮੁੰਡਾ ਜੰਮ ਪੈਂਦਾ, ਉਦੋਂ ਵੀ ਸ਼ੂਸ਼ਕ ਵੇਲੇ ਵੀ ਨਹੀਂ ਆਉਂਦਾ ਪੈਸੇ। ਦੱਸੋ ਮੇਰੀ ਗੱਲ ਠੀਕ ਹੈ ਕਿ ਗਲਤ ਹੈ? ਬੋਲੋ।
ਸਹੀ ਹੈ ਜੀ, ਬਿਲਕੁਲ ਸਹੀ।
ਦਿੱਤਾ ਕੀ ਹੈ ਬਈ? ਸੋ ਮੇਰੇ ਕਹਿਣ ਤੋਂ ਭਾਵ ਹੈ ਇਹ ਮੈਂ ਆਮ ਲੋਕਾਂ ਦੀਆਂ ਤਕਲੀਫਾਂ ਦੱਸੀਆਂ। ਪੰਜਾਬ ਤੇ ਕਿੰਨਾ ਕਰਜ਼ਾ ਹੈ? ਬਹੁਤ ਹੇਰਾ ਕਰਜ਼ਾ, ਪਰ ਤੁਸੀਂ ਤਾਂ ਡੇਲੀ ਚੁੱਲ੍ਹਾ ਚਲਾਉਣਾ ਹੈ ਆਪਦਾ। ਕਿਸੇ ਦਾ ਮੁੰਡਾ ਨਹੀਂ ਲਾਇਆ ਮਾਂ ਦੇ। ਇਹ ਰਹਿੰਦਾ ਕਹਿੰਦਾ ਮੁੰਡਾ ਦੁਬਾਰੇ ਇੱਕ ਝਾੜੂ ਤੋਂ ਵਿਚਾਰਾ ਮਰ ਗਿਆ ਬੰਦਾ। ਯਾਰ ਮਾੜੀ ਮੋਟੀ ਸ਼ਰਮ ਕਰ ਲਓ ਵੀ ਜਿਹੜਾ ਮਰ ਗਿਆ ਵਿਚਾਰਾ ਤੁਹਾਡੇ MLA, ਉਹਦੇ ਮੁੰਡੇ ਨੂੰ ਹੀ ਟਿਕਟ ਦੇ ਦਿਓ। ਦਿਹਾੜੀ ਗੱਲ ਹੈ ਕਿ ਮਾੜੀ ਗੱਲ ਹੈ ਦੱਸੋ, ਬੋਲੋ। ਤਿੰਨ ਵਾਰੀ MLA ਰਿਹਾ ਅਕਾਲੀਆਂ 'ਚ, ਪਹਿਲਾਂ ਉੱਧਰ ਉਹਨੇ ਕੰਮ ਲੁੱਟਿਆ, ਹੁਣ ਇੱਧਰ ਆ ਗਿਆ। ਦੱਸੋ ਪਹਿਲਾਂ ਮੈਨੂੰ, ਜਿਹਦਾ ਪਿਓ ਮਰ ਜੇ ਉਹਦੇ ਪੁੱਤ ਦੀ ਸੁਣਨੀ ਚਾਹੀਦੀ ਹੈ ਕਿ ਨਹੀਂ ਸੁਣਨੀ ਚਾਹੀਦੀ? ਇਹਨਾਂ ਨੂੰ ਇੰਨੀ ਸ਼ਰਮ ਹਯਾ ਨਹੀਂ ਤੇ ਇਹਨਾਂ ਨੇ ਬੰਟੀ ਦਾ ਕੀ ਕਰਨਾ ਸੀ? ਮੇਰੇ ਕਹਿਣ ਦਾ ਮਤਲਬ ਉਹਦੀ ਘਰ ਵਾਲੀ ਉਲਟਾ ਹੌਸਲਾ ਮਿਲਦਾ ਵੀ ਮੇਰਾ ਸਿਰ ਦਾ ਸਾਈਂ ਤਾਂ ਚਲਾ ਗਿਆ ਭਾਈ, ਤੇ ਕਮ ਸੇ ਕਮ ਮੇਰੀ ਪਾਰਟੀ ਨੇ ਸਾਡੀ ਸੁਣੀ। ਇਹ ਹਾਲਾਤ ਹੈ ਇਸ ਦੇ। ਇੱਕ ਤਾਂ ਉਹ ਬੰਦਾ ਜਿਹੜਾ ਤਿੰਨ ਵਾਰੀ ਤੁਹਾਡੇ MLA ਰਿਹਾ, ਹੋ ਸਕਦਾ ਭਾਈ ਉਹਨੇ ਤੁਹਾਡੇ ਮੁੰਡੇ ਮਾਂਡੇ ਲਾਏ ਹੋਣ, ਮੈਨੂੰ ਨਹੀਂ ਪਤਾ, ਉਹਦਾ ਨਾਂ ਹਰਮੀਤ ਸਿੰਘ ਹੈ। ਉਹ ਹੁਣ ਚੌਥੀ ਵਾਰੀ ਖੜਾ ਹੋ ਗਿਆ ਪਾਰਟੀ ਬਦਲ ਕੇ, ਹੁਣ ਉਹ ਤੱਕੜੀ ਵਾਲੇ ਨੂੰ ਗਾਲਾਂ ਕੱਢੀ ਜਾਂਦਾ ਹੈ। ਤੇ ਮਾਂ ਦੇ ਸ਼ੇਰਾ ਬਣਾਇਆ ਤਾਂ ਸਾਰਾ ਕੁਝ ਤੱਕੜੀ ਚੋਂ ਹੀ ਹੈ। ਬੋਲੋ ਬਈ। ਤੇ ਜਿਹੜਾ ਤੱਕੜੀ ਵਾਲਾ ਸੀ ਉਹ ਲਿਆਂਦਾ, ਉਹ ਬੀਬੀ ਭਾਰ ਲਿਆਂਦਾ, ਉਹਦਾ ਜਿਹੜਾ ਜਵਾਈ ਹੈ ਕਹਿੰਦਾ ਫੌਜੀ ਦਾ ਪਰਿਵਾਰ ਹੈ। ਫੌਜੀ ਦਾ ਪਰਿਵਾਰ ਤਾਂ ਹੋ ਸਕਦਾ ਹੈ। ਉਹਦਾ ਜਵਾਈ ਟੈਲੀਫੋਨ ਕਰਦਾ ਬਾਹਰ ਬੈਠਾ।